ਕਿਸੇ ਨੇ ਚਿੱਟਾ ਕੱਪੜਾ ਕੱਢਿਆ ਬਾਹਰ ਵੀ ਬਚਾਅ ਹੋ ਜਾਏਗਾ, ਵੀ ਆਮ ਆ ਨਾ ਵੀ ਚਿੱਟਾ ਕੱਪੜਾ ਦਿਖਾ ਦਿਓ ਤੇ ਵੀ ਨਹੀਂ ਲੜਾਈ ਹੁੰਦੀ ਜਾਂ ਮਾਰਦਾ ਨਹੀਂ ਕੋਈ ਵੀ, ਚਲੋ।
ਜੀ।
ਉਹਨਾਂ ਚਿੱਟਾ ਕੱਪੜਾ ਕੱਢਿਆ ਤੇ ਉਹਨਾਂ ਨੂੰ ਸਪੀਕਰ 'ਚ ਉਹਨਾਂ ਨੂੰ ਆਵਾਜ਼ ਦਿੱਤੀ ਵੀ ਹੱਥ ਖੜੇ ਕਰਕੇ ਸਾਰੇ ਬਾਹਰ ਆ ਜਾਓ।
ਅੱਛਾ ਜੀ।
ਉਹ ਸਾਰੇ ਬਾਹਰ ਆ ਗਏ, ਸਾਰਿਆਂ ਨੂੰ ਕਹਿ ਲਾਈਨਾਂ ਲਾ ਲਓ, ਲਾਈਨਾਂ ਲਾਤੀਆਂ। ਤੇ ਹਾਲੇ ਉਹ ਬੈਠੇ ਹੀ ਨੇ, ਇੱਕ ਵਿਸਲ ਵੱਜੀ ਹੈ ਤੇ ਉਧਰੋਂ ਗ੍ਰਨੇਡ H36 ਦੇ ਤੇ ਗੋਲੀਆਂ, ਜਾਣੀ ਕਿ ਜਿਹੜੇ ਉੱਥੇ ਉਹ ਬੈਠੇ ਸੀ ਵੀ ਇੰਜ ਬਣਾ ਤੇ ਜਿਵੇਂ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਸ਼ੁਰੂ ਹੋਈ, ਕੋਈ ਕਿਸੇ ਦੇ ਵੱਜ ਗਈ, ਕੋਈ ਫੱਟੜ ਹੋ ਗਿਆ, ਕੋਈ ਭੱਜਣ ਦੀ ਵੀ ਅੱਗੇ ਉਹ ਚੋਂ ਦੋ ਤਿੰਨ ਕੁ ਬਚ ਗਏ ਸੀ ਜਿਹੜੇ ਸਾਡੇ ਨਾਲ ਜੇਲ੍ਹ 'ਚ ਰਹੇ ਨੇ। ਤੇ ਉਹ ਉੱਥੇ ਢੇਰ ਹੀ ਲਾਤਾ ਸਾਰੇ ਲਾਸ਼ਾਂ ਦਾ ਹੀ ਢੇਰ, ਜਿਵੇਂ ਮਾਸ ਦਾ ਢੇਰ ਹੀ ਬਣਾਤਾ ਉਹਨਾਂ ਨੇ। ਇੱਕ ਬੀਬੀ ਅਸੀਂ ਪਰੇ ਖੂੰਜੇ ਬੈਠੇ ਵੇਖ ਰਹੇ ਸਾਂ, ਉਹਦੇ ਪੇਟ ਵਿੱਚੋਂ ਬੱਚਾ ਡਿੱਗਦਾ ਵੀ ਵੇਖਿਆ ਸੀ। ਕਿਸੇ ਢੰਗ ਨਾਲ ਉਹਦੇ ਪੇਟ ਚਾਕ ਹੋਇਆ ਕਰਕੇ ਗੋਲੀ ਵੱਜੀ ਜਾਂ ਗ੍ਰਨੇਡ ਦੇ ਟੁਕੜੇ ਕੀ ਵੱਜੇ, ਤੇ ਉਹ ਵੀ ਅਸੀਂ ਵੇਖਿਆ ਆਪਣੇ ਅੱਖੀਂ। ਜਾਣੀ ਕਿ ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਜਿਸ ਹਿਸਾਬ ਨਾਲ ਵੇਖ ਲਓ, ਬਜ਼ੁਰਗਾਂ ਤੋਂ ਲੈ ਕੇ, ਅਣ ਜੰਮਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਦਾ ਲਿਹਾਜ਼ ਨਹੀਂ ਕੀਤਾ।